ਬੀਤੇ ਦਿਨੀ ਪੀ ਆਰਟੀਸੀ ਦੀ ਏਸੀ বাস ਹਾਸਾਗ੍ਰਸਤ ਹੋਈ ਸੀ ਅਤੇ ਜਸੂਰਾਨ ਕਈ ਸਵਾਰੀਆਂ ਕੰਬੀਰ ਉਪਤੇ ਵਿੱਚ ਜ਼ਖਮੀ ਵੀ ਹੋਈਆਂ ਸਨ ਉਹਨਾਂ ਦੇ ਵਿੱਚੋਂ ਇੱਕ ਸਵਾਰੀ ਸੀ ਰਜਿੰਦਰ ਸਿੰਘ ਜਿਸ ਦੇ ਕੰਬੀਰ ਸੱਟਾਂ ਲੱਗੀਆਂ ਸੀ ਅਤੇ ਜਿਹੜੇ ਇਲਾਜ ਉਸ ਦੀ ਮੌਤ ਹੋ ਚੁੱਕੀ ਹੈ ਅਤੇ ਜਦੋਂ ਇਹ ਖਬਰ ਘਰ ਤਿਆਂ ਤੱਕ ਪਹੁੰਚਦੀ ਹੈ ਤਾਂ ਘਰ ਦੇ ਵਿੱਚ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਆ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ ਅਤੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਭੈਣ ਜਿਹੜੀ ਹੈ ਆਪਣੇ ਭਰਾ ਦੀ ਫੋਟੋ ਨੂੰ ਆਪਣੇ ਹੱਥ ਦੇ ਵਿੱਚ ਰੱਖ ਕੇ ਰੋਂਦੀ ਕੁਲੋਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪਾਵਮੁਕ ਕਰਦੇ ਨੇ ਬੜੀਆਂ ਕਾਫੀ ਤਸਵੀਰਾਂ ਨੇ ਜਿੱਥੇ ਪਰਿਵਾਰ ਜਿਹੜਾ ਰੋਂਦਾ ਕੁਲੋਂਦਾ ਹੋਇਆ ਨਜ਼ਰ ਆ ਰਿਹਾ ਹੈ। ਦਰਸਲ ਦੱਸਿਆ ਜਾ ਰਿਹਾ ਹੈ ਕਿ ਰਜਿੰਦਰ ਜੋ ਕਿ ਪਟਿਆਲਾ ਤੋਂ ਭਵਾਨੀਗੜ ਵੱਲ ਨੂੰ ਆ ਰਿਹਾ ਸੀ ਤਾਂ ਜਿਵੇਂ ਹੀ ਉਹ ਭਵਾਨੀਗੜ ਤੋਂ 2 ਕਿਲੋਮੀਟਰ ਪਿੱਛੇ ਸੀ ਤਾਂ ਉਸ ਸਮੇਂ ਹਾਦਸਾ ਵਾਪਰ ਜਾਂਦਾ ਹੈ ਇਹ ਹਾਦਸੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਹੈ ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਬਸ ਨੁਕਸਾਨੀ ਗਈ ਹੈ ਇਹ ਹਾਦਸਾ ਵਾਪਰਦਾ ਹੈ ਤੇ ਸਹਾਸੇ ਚ ਕਈ ਸਵਾਰੀਆਂ ਵੀ ਕੰਬੀ ਰੋਪ ਤੇ ਵਿੱਚ ਜ਼ਖਮੀ ਹੋ ਚੁੱਕੀਆਂ ਨੇ ਤਾਂ ਪਰਿਵਾਰ ਉੱਤੇ ਮੁਸੀਬਤ ਆ ਪਈ ਹੈ ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਰਜਿੰਦਰ ਸਿੰਘ ਹੀ ਸਿਗਾ ਜਿਹੜਾ ਘਰ ਦਾ ਗੁਜ਼ਾਰਾ ਕਰਦਾ ਸੀ ਕਿਉਂਕਿ ਪਿਤਾ ਦੀ ਕੁਝ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਜਿਸ ਤੋਂ ਬਾਅਦ ਰਜਿੰਦਰ ਨੂੰ ਸਰਕਾਰੀ ਨੌਕਰੀ ਮਿਲੀ ਸੀ ਅਤੇ ਉਸ ਤੋਂ ਬਾਅਦ ਰਜਿੰਦਰ ਹੀ ਘਰ ਦਾ ਗੁਜ਼ਾਰਾ ਕਰਦਾ ਸੀ ਪਰ ਹੁਣ ਜਿੱਥੇ ਰਜਿੰਦਰ ਦੀ ਮੌਤ ਹੋ ਚੁੱਕੀ ਹੈ ਤਾਂ ਹੁਣ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈ ਮਾਂ ਦੀ 3 ਮਹੀਨੇ ਪਹਿਲਾਂ ਹੀ ਮੌਤ ਹੋ ਗਈ ਸੀ ਤਾਂ ਹੁਣ ਪਰਿਵਾਰ ਰੋਂਦਾ ਕੁਲੋਂਦਾ ਹੋਇਆ ਨਜ਼ਰ ਆ ਰਿਹਾ ਹੈ ਤਾ ਉੱਥੇ ਦੂਜੇ ਪਾਸੇ ਪਿੰਡ ਵਾਸੀਆਂ ਵੱਲੋਂ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਗਰੀਬ ਪੀੜਤ ਪਰਿਵਾਰ ਦੀ ਕੋਈ ਨਾ ਕੋਈ ਜ਼ਰੂਰ ਮਦਦ ਕੀਤੀ ਜਾਵੇ ਘੱਟ ਦੇ ਕਿਸੇ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਜ਼ਰੂਰ ਦਿੱਤੀ ਜਾਵੇ ਮੇਰੇ ਨਾਮ ਸੁਖਵਿੰਦਰ ਹੈ ਮੈਂ ਇਹਦੀ ਸ਼ੋਕੀ ਪੈਨ ਚਾਹੀਏ ਜਿੰਦ ਕਮਾ ਲਈ ਅੱਛਾ ਕੀ ਹਾਸਾ ਹੋਇਆ ਬਸ ਚੰਡੀਗੜ੍ਹ ਤੋਂ ਆ ਰਹੇ ਸੀ ਬੱਸਟਰ ਬੈਠੇ ਸੀ 8:30 ਵਜੇ ਸਾਨੂੰ ਕਹਿ ਸੀ ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ ਬਸ ਆਉਂਦੇ ਹੋਏ ਵੇਟ ਕਰ ਰਹੇ ਸੀ ਸਾਨੂੰ ਨਹੀਂ ਪਤਾ ਕੀ ਹੋਇਆ ਕਿੰਨੇ ਬਸ 6:00 ਵਜੇ ਕੱਪੀ ਜਾਣੀ ਆਂਦੀ ਵਿੱਚ ਮੇਰੇ ਭਾਈ ਵੀ ਸੀ ਨਾਲ ਜੀ ਹਾਂਜੀ ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਵੀ ਕਿਦੇ ਕਿਵੇਂ ਸੱਟ ਵੱਜਿਆ ਕਿ ਨਹੀਂ ਸਾਂਦ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਦੀ ਸੱਟ ਵੱਜਿਆ ਨੇ। ਅੱਛਾ। ਹਾਂ। ਸਾਨੂੰ ਪਤਾ ਲੱਗਿਆ ਵੀ ਉਹ ਨਹੀਂ ਰਹੇ ਹੋ। ਹਾਦਸੇ ਟੁੱਟੇ। ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ 6:00 ਵਜੇ। ਮੇਰੇ ਪਾਬਾ ਜੀ ਨੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਹਦੋਂ ਹੋਇਆ ਵੀ ਸਾਨੂੰ ਪਹਿਲਾਂ ਕਿਸੇ ਨੇ ਕੁਝ ਨਹੀਂ ਦੱਸਿਆ ਸੀ। ਮੈਂ ਤਾਂ ਬਹੁਤ ਟਾਈਮ ਦੀ ਕਪ ਨੰਨ ਥੱਕੀ ਵੀ ਸੇ ਨੰਨ ਥੱਕ ਦੱਸਿਆ ਮੈਨੂੰ ਧਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ ਸਵੇਰੇ ਵਿੱਚ ਆਨੀ ਜੋ ਪੁੱਛਿਆ ਰਹਿਣ ਗਿਆ ਪੁੱਛਲੇ ਬਾਬੀ ਨੂੰ ਉਹਨੂੰ ਅਸੀਂ ਵੀ ਇਹ ਗੱਲ ਹੋਈ ਹੈ ਵੀ ਐਵੇਂ ਦੱਸਤਾ ਹੈ ਅਸਲ 'ਚ ਜੇ ਜਦੋਂ ਐਕਸੀਡੈਂਟ ਹੋਇਆ ਉਹਦੀ ਉਲਾਦ ਮੈਨੂੰ ਪੂਰੇ ਹੋਣੀ ਬੇਸਿਕਲੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਸੀ ਪਹਿਲਾਂ ਤੋਂ ਅਸੀਂ ਉਰੀ ਰਹਿ ਲੋ ਉਰੀ ਰਹਿ ਪੰਨੀ ਕਰਦੇ ਰਹਿਣਾ ਹੁਣ ਸੰਗਰੂਰੀਲੇ ਚ ਰਹਿਣੀ ਬਾਲਦ ਕਾਂ ਪਿੰਡ ਸਾਡਾ ਹੈ ਤੁਹਾਡੇ ਫਾਦਰ ਦੀ ਕਦੋਂ ਡੈਥ ਹੋਈ ਸੀ ਆ ਦਾਦੀ ਹੋ ਗਈ 7 7 ਜੁਲਾਈ ਸਭ ਜੈ 2011 ਚ 2011 ਤੱਕ ਜੀ ਫਾਦਰ ਨੂੰ ਜੋਬ ਮਿਲੀ ਸੀ ਛੋਟੇ ਛੋਟੇ ਭਾਈ ਹਾਂਜੀ ਫਾਦਰ ਨੂੰ ਜੋਬ ਮਿਲੀ ਸੀ ਮੇਰੇ ਵੱਡੇ ਭਾਈ ਨੂੰ ਜੀ ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ ਕੋਈ ਮੇਰਾ ਭਾਈ ਸੀ ਆਹੀ ਜੀ ਵੱਡਾ ਭਾਈ ਰਜਿੰਦਰ ਕਮਾਲ ਜੀ ਅੱਛਾ ਜੀ ਹਾਂਜੀ ਕਿੰਨੇ ਮੈਂਬਰ ਆ ਪਰਿਵਾਰ ਦੇ ਦੋ ਭਾਈ ਸੀ ਉਹ ਕਰ ਰਹਿ ਗਏ ਦੋ ਭੈਣਾਂ ਨੇ ਇੱਕ ਪਾਪੀ ਉਹਨਾਂ ਦੀ ਬੇਟੀ ਹੈ ਹਾਂਜੀ ਤੇ ਮੇਰੀ ਭੈਣ ਦੀ ਬੇਟਾ ਹੈ ਕੌਣ ਕਮਾਉਣ ਵਾਲਾ ਕੋਈ ਨਹੀਂ ਜੀ ਇੱਕੋ ਸਾਡਾ ਪਰਿਵਾਰ ਸੀ ਜਿਹੜਾ ਕਮਾਉਂਦਾ ਸੀ ਇਹੇ ਜੀ ਬਸ ਜਿਹੜਾ ਖਾ ਗਈ ਜੀ ਹਣੀ ਢਾਬੇ ਕੋਲੇ ਤੇ ਉੱਥੇ ਜੀ ਇਹ ਮੁੰਡੇ ਦੀ ਉਹ ਸੱਟਾਂ ਲੱਗੀਆਂ ਖਾਸੀਆਂ ਤੇ ਇਸੇ ਭੋਲ ਨਿਗੜ ਲੈ ਗਏ ਭੋਲ ਨਿਗੜ ਤੋਂ ਫਿਰ ਪਟਿਆਲੇ ਜੀ ਜਾਂਦਾ ਉੱਥੇ ਜਾ ਕੇ ਜੀ ਪੂਰਾ ਹੋ ਗਿਆ ਇਹਦੀ ਰਜਿੰਦਰ ਕੁਮਾਰ ਦੀ ਪਰਿਵਾਰਕ ਕੀ ਹਿਸਟਰੀ ਸੀ ਜਿਵੇਂ ਤੁਹਾਡੇ ਪਿੰਡ ਦੇ ਰਹਿਣ ਵਾਲੇ ਨੇ ਤਾਂ ਕੀ ਹਿਸਾਬ ਦਾ ਇਹ ਪਹਿਲਾਂ ਇਹਦਾ ਡੈਡੀ ਸੀ ਜੀ ਹਾਂਜੀ ਉਹਨੀ ਵਾਲੀ ਟੈਂਕੀ ਅੰਦਰ ਲੱਗਾ ਉਹਦੀ ਡੈਥ ਹੋ ਗਈ ਦੀ ਜੀ ਹਾਂਜੀ ਓਦੋਂ ਬਾਅਦ ਜੀ ਫਿਰ ਇਹ ਮੁੰਡੇ ਨੂੰ ਨੌਕਰੀ ਮਿਲ ਗਈ ਸੀ ਰਜਿੰਦਰ ਠੀਕ ਹੈ ਜੀ ਤੇ ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਹੈ ਜੀ ਦੋ ਇਹਦੇ ਭੈਣਾਂ ਨੇ ਜੀ ਹਾਂਜੀ ਤੇ ਛੋਟਾ ਜਿਹਾ ਬੱਚਾ ਜੀ ਮੁੰਡਾ ਵਿਆਹ ਹੋਇਆ ਹੋਇਆ ਹੈ ਦੋ ਬੁੰਨੀਆਂ ਦੋ ਬੱਚੇ ਹੋ ਗਏ ਬਿਲਕੁਲ ਪਰਿਵਾਰ ਚ ਕਮਾਉਣ ਵਾਲਾ ਸੀ ਜੀ ਪਰਿਵਾਰ ਚ ਹੀ ਕਮਾਉਣ ਵਾਲਾ ਸੀ ਹੋ ਕੀ ਕਹਿਣਾ ਚਾਹੁੰਦੇ ਤੁਸੀਂ ਹੁਣ ਜੀ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਇਹਨਾਂ ਕਿਸੇ ਪਰਿਵਾਰ ਨੂੰ ਨੌਕਰੀ ਮਿਲ ਜੇ ਇਹ ਤਾਂ ਇਹ ਤੋਂ ਮੈਂ ਬਿਨਾਂ ਦਾ ਗੁਜ਼ਾਰਾ ਹੋ ਸਕੇ ਹਾਦਸਾ ਤਾਂ ਇਹੀ ਹੈ ਜੇ ਪਹਿਲਾ ਮਤਲਬ ਇਹ ਗਏ ਸੀ ਪਟਿਆਲੇ ਹਾਂਜੀ ਪਟਿਆਲੇ ਤੋਂ ਆ ਰਿਹਾ ਸੀ ਹਾਂਜੀ ਆਉਂਦੇ ਹੋਏ ਐਕਸੀਡੈਂਟ ਹੋਇਆ ਠੀਕ ਹੈ ਜੀ ਐਕਸੀਡੈਂਟ ਹੋ 14:00 ਵਜਿਆਂ ਜਦੋਂ ਬੁਲਾਇਆ ਗਿਆ ਉੱਥੇ ਹਸਪੀਟਲ ਲੈ ਕੇ ਗਏ ਹਾਂਜੀ ਤਾਂ ਉਹਦੀ ਡੈਥ ਹੋ ਗਈ ਠੀਕ ਹੈ ਪਰਿਵਾਰ ਦੇ ਵਿੱਚ ਕੌਣ ਕੌਣ ਆਏ ਪਰਿਵਾਰ ਦੇ ਵਿੱਚ ਜੀ ਮਾਤਾ ਜੀ ਦੀ ਇਹਨਾਂ ਦੇ ਡੈਥ ਥੋੜਾ ਟਾਈਮ ਹੀ ਹੋਇਆ ਹੋਈ ਨੂੰ ਠੀਕ ਹੈ ਉਹ ਤੋਂ ਬਾਅਦ ਹੁਣ ਦੋ ਭੈਣਾਂ ਨੇ ਜੀ ਇੱਕ ਭਰਾ ਹੈ ਠੀਕ ਹੈ ਜੀ ਕਮਾਉਣ ਵਾਲੇ ਇਹੀ ਸੀ ਪਰਿਵਾਰ ਕਮਾਉਣ ਵਾਲਾ ਸਿਰਫ ਇਹੀ ਸੀ ਜੀ ਠੀਕ ਹੈ ਹੋਰ ਕੋਈ ਨਹੀਂ ਸੀ ਹੁਣ ਘਰ ਦੇ ਕੀ ਹਾਲਾਤ ਹੋ ਗਏ ਘਰ ਦੇ ਹਾਲਾਤ ਤਾਂ ਜੀ ਕੋਈ ਹਾਲਾਤ ਹੈ ਹੀ ਨਹੀਂ ਜੀ ਇਹਨਾਂ ਨੂੰ ਕੋਈ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲੇ ਤੇ ਘਰ ਵਾਲੀ ਨੂੰ ਕੋਲੇ ਵੀ ਬੱਚੀ ਬੱਚੀ ਐ ਇੱਕ ਛੋਟੀ ਜੀ ਠੀਕ ਹੈ ਉਹਨੂੰ ਵੀ ਉਹ ਮਿਲੇ ਠੀਕ ਹੈ ਜੀ ਜਿੰਨਾ ਸਰਵਿਸ ਦਾ ਟਾਈਮ ਰਹਿੰਦਾ ਉਹਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਐ ਠੀਕ ਹੈ ਪਰਿਵਾਰ ਦੇ ਭਰਾ ਨੂੰ ਉਹਨਾਂ ਦੇ ਨੂੰ ਠੀਕ ਹੈ ਉਹ ਮਿਲਣੀ ਚਾਹੀਦੀ ਐ ਨੌਕਰੀ ਕਿਹਦੀ ਭੈਣ ਵੀ ਇੱਕ ਕਹਿੰਦੇ ਤਾਂ ਕਿ ਉਹਨਾਂ ਦਾ ਗੁਜ਼ਾਰਾ ਵਧੀਆ ਢੰਗ ਨਾਲ ਹੋ ਸਕੇ ਭੈਣ ਵੀ ਇਹਨਾਂ ਦੇ ਇੱਥੇ ਰਹਿ ਰਹੀ ਐ ਇੱਕ ਜੀ ਜਿਵੇਂ ਤੁਸੀਂ ਦੱਸਿਆ ਹਾਂ ਉਹ ਵੀ ਮਤਲਬ ਰੌਲਾ ਚੱਲਦਾ ਸੀ ਗੁਟੀਆਂ ਵੀ ਉਰੀ ਰਹਿੰਦੀ ਐ ਉਹਦੇ ਕੋਲੇ ਤੋਂ ਵੀ ਦੋ ਬੱਚੇ ਨੇ ਉਹਨਾਂ ਪੂਰੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲੇ ਪੂਰੇ ਪਰਿਵਾਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਵੀ ਕੋਈ ਹੱਲ ਨਹੀਂ ਹੈਗਾ ਜੀ ਠੀਕ ਹੈ